ਜੇ ਤੁਹਾਨੂੰ ਵੀ ਦਾਦ, ਖਾਜ, ਫੰਗਸ, ਖੁਜਲੀ ਜਾਂ ਸਕਿਨ ਦੇ ਰਿਲੇਟਡ ਕੋਈ ਵੀ ਪ੍ਰੋਬਲਮ ਆ, ਅੱਜ ਤੁਹਾਨੂੰ ਨਾਭੇ ਦੀ ਮਸ਼ਹੂਰ ਦੁਕਾਨ ਰੋਸ਼ਨ ਲਾਲ ਐਂਡ ਸੰਸ ਵਾਲੇ ਦੇ ਲੈ ਕੇ ਚੱਲਦੇ ਹਾਂ, ਡਾਕਟਰ ਸਾਹਿਬ ਨਾਲ ਮਿਲਾਉਂਦੇ ਹਾਂ। ਹਾਂਜੀ ਡਾਕਟਰ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਡਾਕਟਰ ਸਾਹਿਬ, ਤੁਸੀਂ ਬਹੁਤ ਮਸ਼ਹੂਰ ਹੋ ਰਹੇ ਹੋ ਇਲਾਕੇ ਦੇ ਵਿੱਚ, ਹਨਾ, ਦੇਸ਼ ਲੋਕਾਂ ਦੇ ਲੱਖਾਂ ਰੁਪਏ ਬਚਾ ਰਹੇ ਹੋ ਸਕਿਨ ਦੇ ਰਿਲੇਟਡ। ਤੁਸੀਂ ਇਹੋ ਜਿਹਾ ਕੀ ਕਰਦੇ ਹੋ, ਕੀ ਕੀ ਇਲਾਜ ਕਰਦੇ ਹੋ ਤੁਸੀਂ ਸਕਿਨ ਦਾ?
ਸਕਿਨ ਦਾ ਜੀ ਜਿਹੋ ਜਿਹਾ ਮਰਜ਼ੀ ਇਲਾਜ ਹੋਵੇ ਜੀ, ਕੋਈ ਦਾਦ ਹੋਵੇ, ਖਾਜ ਹੋਵੇ, ਖੁਜਲੀ, ਫੰਗਸ, ਫੁੰਸੀਆਂ, ਪਿੰਪਲਸ, ਜਿਹੇ ਜਿਹੇ ਮਰਜ਼ੀ ਅਲਰਜੀ ਹੋਵੇ, ਸਕੈਬੀਜ਼ ਹੋਵੇ, ਫੰਗਸ ਜਿੰਨੀ ਮਰਜ਼ੀ ਹੋਵੇ ਜੀ, ਉਹਦਾ ਪੱਕਾ ਇਲਾਜ ਹੈ ਜੀ ਆਪਣੇ ਕੋਲ ਜੀ।
ਤੇ ਡਾਕਟਰ ਸਾਹਿਬ, ਇਹੋ ਜਿਹਾ ਤੁਸੀਂ ਮਤਲਬ ਵੀ ਕਿੰਨੇ ਦਿਨਾਂ ਦੇ ਵਿੱਚ ਕੀ ਤੁਹਾਡਾ ਕੋਰਸ ਹੁੰਦਾ ਤੇ ਕਿਵੇਂ ਤੁਸੀਂ ਟ੍ਰੀਟਮੈਂਟ ਕਰਦੇ ਹੋ, ਤੇ ਇਹਦੇ ਬਾਰੇ ਦੱਸੋ ਕੁਛ।
ਨਹੀਂ, ਮਰੀਜ਼ ਨੂੰ ਪਹਿਲਾਂ ਦੇਖੋ ਜੀ, ਮਰੀਜ਼ ਨੂੰ ਪਹਿਲਾਂ ਚੈੱਕ ਕੀਤਾ ਜਾਂਦਾ ਹੈ, ਉਹਦਾ ਡਾਇਗਨੋਸ ਕੀਤਾ ਜਾਂਦਾ ਵੀ ਉਹਨੂੰ ਕੀ ਪ੍ਰੋਬਲਮ ਹੈ ਜੀ। ਉਸ ਅਕੋਰਡਿੰਗ ਉਹਨੂੰ ਦਵਾ ਦਿੱਤੀ ਜਾਂਦੀ ਹੈ। ਦਵਾ ਵੀ ਉਹਨੂੰ 20 ਤੋਂ ਲੈ ਕੇ 25 ਦਿਨ ਦੇ ਵਿੱਚ ਵਿੱਚ ਮਰੀਜ਼ ਬਿਲਕੁਲ ਠੀਕ ਹੋ ਜਾਂਦਾ ਜੀ।
ਤੇ ਹੁਣ ਆਪਾਂ ਦੇਖਦੇ ਹਾਂ ਵੀ ਅੱਜ ਕੱਲ੍ਹ ਜਿਵੇਂ ਲੋਕਾਂ ਦੇ ਨਾ ਜਵਾਨੀ ਦੇ ਵਿੱਚ ਮੁੰਡੇ ਕੁੜੀਆਂ ਦੇ ਪਿੰਪਲਸ ਵਗੈਰਾ ਹੋ ਜਾਂਦੇ ਆ, ਹਨਾ, ਤੇ ਇਹਦਾ ਫਿਰ ਇਹਦਾ ਵੀ ਇਲਾਜ ਕਰਦੇ ਹੋ ਤੁਸੀਂ?
ਹਰ ਇੱਕ ਤਰ੍ਹਾਂ ਦਾ ਇਲਾਜ ਹੁੰਦਾ ਸਕਿਨ ਦਾ, ਹਰ ਇੱਕ ਤਰ੍ਹਾਂ ਦਾ ਇਲਾਜ ਹੁੰਦਾ ਅਲਰਜੀ ਦਾ ਜੀ।
ਤੇ ਇਹਦਾ ਕਿਵੇਂ ਇਲਾਜ ਕਰਦੇ ਹੋ ਫਿਰ ਤੁਸੀਂ ਜੀ?
ਬਟ ਟ੍ਰੀਟਮੈਂਟ ਦਿੰਦੇ ਆ ਜੀ ਉਹਨਾਂ ਨੂੰ, ਮੈਡੀਸਨ ਦਿੰਦੇ ਆ, ਜਿਹੜੀ ਜਿਹੜੀ ਦਵਾਈ ਦੀ ਉਹਨਾਂ ਨੂੰ ਲੋੜ ਹੈ ਉਹ ਦਵਾਈ ਦਿੱਤੀ ਜਾਂਦੀ ਹੈ ਜੀ।
ਇਹ ਫਿਰ ਅੰਗਰੇਜ਼ੀ ਦਵਾਈਆਂ ਦੇ ਥਰੂ ਕਰਦੇ ਹੋ ਜਾਂ ਕੋਈ ਆਯੁਰਵੈਦਿਕ ਦਵਾਈ ਆ ਤੁਸੀਂ?
ਨਹੀਂ ਨਹੀਂ ਸਰ, ਕੋਈ ਆਯੁਰਵੈਦਿਕ ਦਵਾਈ ਨਹੀਂ, ਸਾਰੀਆਂ ਯਾਨੀ ਕਿ ਐਲੋਪੈਥਿਕ ਦਵਾਈਆਂ ਹੀ ਦਿੱਤੀਆਂ ਜਾਂਦੀਆਂ ਨੇ, ਸਟੈਂਡਰਡ ਦਵਾਈਆਂ ਦਿੱਤੀਆਂ ਜਾਂਦੀਆਂ ਨੇ।
ਠੀਕ ਹੈ ਜੀ। ਤੇ ਤੁਸੀਂ ਫਿਰ ਆਪਣਾ ਜਿਹੜੇ ਆਪਣੇ ਜਵਾਨੀ ਦੇ ਵਿੱਚ ਮੁੰਡਿਆਂ ਦੇ ਹੋ ਜਾਂ ਸਕਿਨ ਤੇ ਪ੍ਰੋਬਲਮ ਹੋ ਜਾਂਦੀ ਆ, ਹਨਾ, ਇਹ ਹੁੰਦੀ ਕਾਹਦੇ ਕਰਕੇ ਹੈ ਜੀ ਇਹ?
ਸਰ, ਇਹ ਕੁਛ ਤਾਂ ਜਿਵੇਂ ਬੱਚੇ ਕਹਿੰਦੇ ਨੇ ਅੱਜ ਕੱਲ੍ਹ ਜਿਵੇਂ ਫਾਸਟ ਫੂਡ ਬਹੁਤ ਜ਼ਿਆਦਾ ਖਾਂਦੇ ਨੇ ਜੀ।
ਠੀਕ ਹੈ ਜੀ।
ਠੀਕ ਹੈ, ਕੁਛ ਗਰਮੈਸ਼ ਹੁੰਦੀ ਹੈ, ਕੁਛ ਏਜ ਫੈਕਟਰ ਹੁੰਦਾ ਜੀ।
ਠੀਕ ਹੈ।
ਕਾਫੀ ਗੱਲਾਂ ਹੁੰਦੀਆਂ ਨੇ ਜੀ।
ਤੇ ਫਿਰ ਇਹ ਆਪਣਾ ਇੱਕ ਮੈਡੀਸਨ ਦੇ ਨਾਲ ਨਾਲ ਕੋਈ ਇਹਨਾਂ ਨੂੰ ਘਰੇਲੂ ਨੁਸਖਾ ਵੀ ਦਿੰਦੇ ਹੋ?
ਬਿਲਕੁਲ ਸਰ, ਬਿਲਕੁਲ। ਜਿੰਨੇ ਵੀ ਸਾਡੇ ਕੋਲ ਐਲਰਜੀ ਦੇ ਪੇਸ਼ੈਂਟ ਆਉਂਦੇ ਨੇ, ਅਸੀਂ ਸਾਰਿਆਂ ਨੂੰ ਕਹਿੰਦੇ ਨੇ ਮੈਡੀਸਨ ਤਾਂ ਦਿੰਦੇ ਹੀ ਦਿੰਦੇ ਹਾਂ, ਨਾਲ ਉਹਨਾਂ ਨੂੰ ਪਰਹੇਜ਼ ਵੀ ਦੱਸਦੇ ਵੀ ਉਹਨਾਂ ਨੇ ਕੀ ਕੀ ਪਰਹੇਜ਼ ਕਰਨਾ, ਕੀ ਚੀਜ਼ ਖਾਣੀ ਹੈ, ਕੀ ਚੀਜ਼ ਨਹੀਂ ਖਾਣੀ।
ਤੇ ਇੱਕ ਤੁਸੀਂ ਆਪਣੇ ਦਰਸ਼ਕਾਂ ਨੂੰ ਦੱਸ ਦਿਓ ਵੀ ਇਹ ਤੋਂ ਜੇ ਕਈਆਂ ਦੇ ਹੁੰਦੇ ਆ ਨਾ, ਕਈ ਵੀ ਬਿਨਾਂ ਮੈਡੀਸਨ ਤੋਂ ਵੀ ਸੈੱਟ ਹੋ ਸਕਦੇ ਆ ਵੀ ਇਹ, ਜਾਂ ਜਿਨ੍ਹਾਂ ਦੇ ਥੋੜੇ ਬਹੁਤ ਹੁੰਦੇ ਆ।
ਸਰ, ਜਿਹੇ ਜਿਹਾ ਮਰਜ਼ੀ ਸਾਡੇ ਕੋਲ ਪੇਸ਼ੈਂਟ ਆਵੇ, ਉਹਨਾਂ ਨੂੰ ਅਸੀਂ ਪਹਿਲਾਂ ਚੈੱਕ ਕਰਦੇ ਹਾਂ। ਜਿਹਨੂੰ ਮੈਡੀਸਨ ਦੀ ਲੋੜ ਹੈ ਉਹਨੂੰ ਮੈਡੀਸਨ ਦਿੰਦੇ ਹਾਂ, ਜਿਹਨੂੰ ਮੈਡੀਸਨ ਦੀ ਲੋੜ ਨਹੀਂ ਹੈਗੀ ਉਹਨੂੰ ਅਸੀਂ ਇਕੱਲਾ ਪਰਹੇਜ਼ ਨਾਲ ਹੀ ਠੀਕ ਕਰ ਦਿੰਦੇ ਹਾਂ ਜੀ।
ਠੀਕ ਹੈ ਜੀ। ਤੇ ਇਸ ਤੋਂ ਬਿਨਾਂ ਜਿਹੜੇ ਦਾਦ ਵਗੈਰਾ ਹੋ ਜਾਂਦੇ, ਫੰਗਸ ਹੋ ਜਾਂਦੀ ਆ, ਹਨਾ, ਇਹਦਾ ਕਿਵੇਂ ਇਲਾਜ ਕਰਦੇ ਹੋ, ਕੀ ਇਲਾਜ ਹੈ ਜੀ ਇਹਦਾ?
ਉਹ ਤੇ ਸਰ ਮੈਡੀਸਨ, ਹੁਣ ਤਾਂ ਇਹੋ ਜਿਹੀ ਕੋਈ ਯਾਨੀ ਕਿ ਬਿਮਾਰੀ ਨਹੀਂ ਹੈਗੀ ਸਕਿਨ ਦੀ ਜਿਹਦਾ ਕੋਈ ਟ੍ਰੀਟਮੈਂਟ ਨਹੀਂ ਹੈਗਾ। ਹਰ ਇੱਕ ਤਰ੍ਹਾਂ ਦੀ ਮੈਡੀਸਨ ਮਾਰਕੀਟ ਦੇ ਵਿੱਚ ਐਲੋਪੈਥਿਕ 'ਚ ਆ ਚੁੱਕੀ ਜੀ। ਉਹਨੂੰ ਅਸੀਂ ਯਾਨੀ ਕਿ ਮੈਡੀਸਨ ਦਿੰਦੇ ਹਾਂ, ਅਗਲਾ ਅਪਲਾਈ ਕਰਦਾ, ਬਿਲਕੁਲ ਠੀਕ ਹੋ ਜਾਂਦਾ ਜੀ।
ਡਾਕਟਰ ਸਾਹਿਬ, ਇੱਕ ਨਾ ਆਪਣੇ ਜਿਹੜੇ ਵੀਡੀਓ ਦੇਖ ਰਹੇ ਆ ਵੀ ਕੋਈ ਹਰੇਕ ਦਾ ਬੰਦਾ ਨਾਭੇ ਤੋਂ ਹੈਗਾ ਨਹੀਂ, ਹਨਾ, ਕਾਫੀ ਦੂਰ ਪੰਜਾਬ ਤੋਂ ਬਾਹਰ ਵੀ ਹੁੰਦੇ ਨੇ, ਕੋਈ ਦੇਸ਼ਾਂ ਵਿਦੇਸ਼ਾਂ ਤੋਂ ਵੀ ਹੁੰਦਾ, ਤੇ ਉਹਨਾਂ ਨੇ ਆਪਣਾ ਟ੍ਰੀਟਮੈਂਟ ਕਰਾਉਣਾ ਹੈ, ਫਿਰ ਉਹ ਕਿਵੇਂ ਕਰਾ ਸਕਦੇ ਆ ਜੀ?
ਸਰ, ਸਾਨੂੰ ਆਨਲਾਈਨ ਸਾਨੂੰ ਪਹਿਲਾਂ ਚੈੱਕਅਪ ਕਰਾ ਲੈਣਗੇ ਜੀ।
ਆਨਲਾਈਨ ਕਿਵੇਂ ਕਰਾਉਂਦੇ ਆ ਜੀ ਫਿਰ?
ਵੀਡੀਓ ਕਾਲ ਤੇ ਜੀ।
ਵੀਡੀਓ ਕਾਲ ਦੇ ਉੱਪਰ ਕਰਦੇ ਹੋ, ਠੀਕ ਹੈ ਜੀ।
ਵੀਡੀਓ ਕਾਲ ਤੇ ਅਸੀਂ ਉਹਨਾਂ ਨੂੰ ਪਹਿਲਾਂ ਚੈੱਕ ਕਰਾਂਗੇ ਉਹਨਾਂ ਨੂੰ ਕੀ ਪ੍ਰੋਬਲਮ ਹੈ ਜੀ। ਉਸ ਤੋਂ ਬਾਅਦ ਉਹਨਾਂ ਦਾ ਟ੍ਰੀਟਮੈਂਟ ਕੀਤਾ ਜਾਊਗਾ। ਜੋ ਵੀ ਉਹਨਾਂ ਦੀ ਮੈਡੀਸਨ ਬਣਦੀ ਹੈ ਬਾਏ ਕੋਰੀਅਰ ਦੇ ਥਰੂ, ਚਾਹੇ ਉਹ ਅਮਰੀਕਾ ਨੇ, ਕੈਨੇਡਾ ਨੇ, ਇੰਗਲੈਂਡ ਨੇ, USA, ਜਿੱਥੇ ਮਰਜ਼ੀ ਨੇਗੇ, ਜਿਹੜੇ ਮਰਜ਼ੀ ਦੇਸ਼ ਵਿਦੇਸ਼ 'ਚ ਨੇ, ਉਹ ਬਾਏ ਕੋਰੀਅਰ ਦੇ ਥਰੂ ਉਹਨਾਂ ਕੋਲ ਮੈਡੀਸਨ ਪਹੁੰਚ ਜਾਏਗੀ ਜੀ। ਕੋਈ ਇਸ਼ੂ ਨਹੀਂ ਹੈਗਾ ਜੀ। ਬਾਕੀ ਆਪਣੇ ਮਰੀਜ਼ ਆਪਣੇ ਕੋਲੇ ਬੈਠੇ ਨੇ, ਤੁਸੀਂ ਇਹਨਾਂ ਦੇ ਵਿਊ ਲੈ ਸਕਦੇ ਹੋ, ਇਹਨਾਂ ਨੂੰ ਪੁੱਛ ਸਕਦੇ ਹੋ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ ਜੀ।
ਹਾਂਜੀ, ਆਪਾਂ ਮਰੀਜ਼ ਨਾਲ ਗੱਲ ਕਰਦੇ ਆ। ਇਹ 70 ਕਿਲੋਮੀਟਰ ਦੂਰ ਤੋਂ ਆਏ ਨੇ, ਹਨਾ, ਦੂਜੀ ਵਾਰ ਆਏ ਨੇ, ਤੇ ਪੁੱਛਦੇ ਇਹਨਾਂ ਨੂੰ। ਬਾਈ, ਤੁਹਾਨੂੰ ਕੀ ਪ੍ਰੋਬਲਮ ਸੀ ਜੀ?
ਬਾਈ ਜੀ, ਮੈਨੂੰ ਚਮੜੀ ਦਾ ਰੋਗ ਸੀਗਾ ਜੀ।
ਚਮੜੀ ਦੇ ਰੋਗ ਵਿੱਚ ਕੀ ਹੋਏ ਹੋਏ ਸੀ ਬਾਈ?
ਖਾਰਸ਼ ਹੀ ਹੋ ਰਹੀ ਸੀ ਜੀ।
ਤੇ ਬਾਈ, ਫਿਰ ਤੁਹਾਨੂੰ ਕਿੰਨਾ ਟਾਈਮ ਹੋ ਗਿਆ ਇਹ ਚੀਜ਼ ਹੋਈ ਨੂੰ?
ਬਾਈ, ਮੈਨੂੰ 5-7 ਸਾਲ ਹੋ ਗਏ ਜੀ।
ਤੇ ਫਿਰ ਤੁਸੀਂ ਪਹਿਲਾਂ ਦਿਖਾਇਆ ਜੀ ਕਿਤੋਂ?
ਦਿਖਾਤੀ, ਬਹੁਤ ਥਾਂ ਗਿਆ ਸੀ, ਮੈਨੂੰ ਫਰਕ ਨਹੀਂ ਪਿਆ ਜੀ।
ਤੇ ਫਿਰ ਤੁਹਾਨੂੰ ਇੱਥੇ ਆਉਣ ਲਈ ਕਿਹਨਾਂ ਨੇ ਦੱਸਿਆ ਸੀ ਜੀ?
ਬਾਈ ਜੀ, ਐਡ ਦੇਖ ਕੇ ਮੈਂ ਆਇਆ ਸੀ ਜੀ।
ਕਿੱਥੋਂ ਦੇਖੀ ਸੀ ਜੀ ਐਡ?
ਬਾਈ ਜੀ, ਪੋਸਟਰ ਲੱਗਿਆ ਹੋਇਆ ਸੀ।
ਅੱਛਾ, ਪੋਸਟਰ ਦੇਖ ਕੇ ਆਏ ਹੋ ਤੁਸੀਂ। ਤੇ ਤੁਹਾਨੂੰ ਫਰਕ ਹੈ ਜੀ ਹੁਣ?
ਹਾਂ ਜੀ ਬਾਈ ਜੀ, ਹੁਣ ਮੈਨੂੰ 50% ਫਰਕ ਹੈ ਜੀ।
ਅੱਛਾ, 50% ਫਰਕ ਪੈ ਗਿਆ ਜੀ। ਤੇ ਫਿਰ ਕਿੰਨੇ ਦਿਨਾਂ ਦਾ ਇਲਾਜ ਰਿਹਾ ਜੀ ਤੁਹਾਡਾ ਜੀ ਇਹ?
ਇਹ ਜੀ ਸਮਝ ਲਗਾ ਇੱਕ ਹਫਤਾ ਲਗਾਤਾਰ ਚੱਲਦਾ ਰਿਹਾ ਜੀ।
ਇੱਕ ਹਫ਼ਤਾ ਚੱਲਦਾ ਰਿਹਾ ਜੀ, ਮਤਲਬ ਇੱਕ ਹਫ਼ਤਾ ਲਗਾਤਾਰ ਚੱਲਦਾ ਰਿਹਾ।
ਹਾਂ ਜੀ ਹਾਂ।
ਠੀਕ ਹੈ ਜੀ। ਤੇ ਹੁਣ ਆਪਾਂ ਗੱਲ ਕਰਦੇ ਹਾਂ ਆਂਟੀ ਜੀ ਨਾਲ। ਹਾਂਜੀ ਆਂਟੀ ਜੀ, ਤੁਹਾਨੂੰ ਕੀ ਪ੍ਰੋਬਲਮ ਸੀ ਜੀ?
ਮੈਨੂੰ ਜੀ ਮੇਰੇ ਸਰੀਰ 'ਚ ਸਾਰੇ ਖਾਜ ਹੁੰਦੀ ਸੀਗੀ। ਖਾਜ ਨਾਲ ਨਾ ਮੈਨੂੰ ਧੱਫੜ ਪੈ ਜਾਂਦੀ ਸੀਗੀ। ਧੱਫੜ ਨਾਲ ਮੇਰੀ ਨਾ ਬਹੁਤ ਪ੍ਰੋਬਲਮ ਸੀਗੀ ਜ਼ਿਆਦਾ ਹੀ। ਖਾਜ ਦੇ ਨਾਲ ਲਾਲ ਲਾਲ ਧੱਫੜ ਪੈ ਜਾਂਦੇ ਸੀਗੇ। ਮੈਂ ਹੁਣ ਲੁਧਿਆਣੇ ਤੋਂ ਮੈਂ ਲਈ ਦਵਾਈ, ਪਟਿਆਲੇ ਤੋਂ ਲਈ ਦਵਾਈ, ਕੋਈ ਫਰਕ ਨਹੀਂ ਪਿਆ। ਮੈਨੂੰ ਇੱਥੋਂ ਫਰਕ ਪਿਆ ਆ। ਹਫਤੇ ਦੀ ਮੈਂ ਦਵਾਈ ਲੈ ਰਹੀ ਹਾਂ। ਦਵਾਈ ਦੇ ਵਿੱਚ ਮੈਨੂੰ ਅੱਗੇ ਨਾਲੋਂ ਫਰਕ ਹੈ ਬਹੁਤ ਜ਼ਿਆਦਾ।
ਤੇ ਤੁਹਾਨੂੰ ਕਿਹਨਾਂ ਨੇ ਦੱਸਿਆ ਜੀ ਇੱਥੇ ਆਉਣ ਲਈ?
ਮੈਨੂੰ ਇੱਥੇ ਨਾ ਕੋਈ ਲੈ ਕੇ ਗਿਆ ਸੀ ਦਵਾਈ, ਉਹਨੂੰ ਫਰਕ ਪਿਆ ਤੇ ਉਹਨੇ ਮੈਨੂੰ ਦੱਸਿਆ ਵੀ ਉੱਥੋਂ ਦਵਾਈ ਲਓ ਤੁਸੀਂ।
ਠੀਕ ਹੈ, ਤੁਸੀਂ ਰਿਸ਼ਤੇਦਾਰ ਦੇ ਕਹਿਣ ਤੇ ਆਏ ਹੋ ਕਿਸੇ ਦੇ?
ਹਾਂਜੀ, ਕਿਸੇ ਦੇ ਕਹਿਣ ਤੇ ਆਏ ਮੈਂ, ਰਿਸ਼ਤੇਦਾਰ।
ਉਹਨਾਂ ਨੂੰ ਫਰਕ ਪਿਆ ਜੀ ਇੱਥੋਂ?
ਹਾਂਜੀ, ਬਹੁਤ ਪਿਆ ਫਰਕ ਇਹਨਾਂ ਦੀ ਦਵਾਈ ਨਾਲ।
ਤੇ ਤੁਹਾਡਾ ਇਲਾਜ ਕਿੰਨੇ ਟਾਈਮ ਚੱਲਿਆ ਜੀ ਫਿਰ?
ਮੇਰਾ ਇਲਾਜ ਮੈਂ ਮਹੀਨਾ ਹੋਇਆ ਦਵਾਈ ਖਾਣ ਨੂੰ, ਮੈਨੂੰ ਹਫਤੇ 'ਚ ਫਰਕ ਪੈਣ ਲੱਗ ਪਿਆ।
ਅੱਛਾ, ਹਫ਼ਤੇ ਦੇ ਵਿੱਚ ਫਰਕ ਦਿਖਣਾ ਤੁਹਾਨੂੰ ਸ਼ੁਰੂ ਹੋ ਗਿਆ ਸੀ ਜੀ। ਤੇ ਫਿਰ ਪ੍ਰੋਪਰ ਵੀ ਬਿਲਕੁਲ ਖਤਮ ਹੋ ਗਈ ਸੀ ਜੀ ਅਲਰਜੀ ਤੁਹਾਡੀ?
ਹਾਂਜੀ। ਨਹੀਂ ਜੀ, ਹੁਣ ਮਤਲਬ ਮਾੜੀ ਹਲਕੀ ਹਲਕੀ ਹੈ, ਹੁੰਦੀ ਤੇ ਹੈਗੀ ਹੈ, ਹਲਕੀ ਹਲਕੀ ਹੁੰਦੀ।
ਮਤਲਬ ਫਰਕ ਪੈ ਗਿਆ ਪਹਿਲਾਂ ਨਾਲੋਂ, 90% ਮੰਨ ਸਕਦੇ ਵੀ ਫਰਕ ਪੈ ਗਿਆ ਜੀ।
ਫਿਰ ਪੈ ਗਿਆ ਫਰਕ।
ਦੇ ਨਾਲ ਕਾਫੀ ਛਾਈਆਂ ਸੀ ਤੇ ਆਪਾਂ ਇਹਨਾਂ ਦਾ ਐਕਸਪੀਰੀਅੰਸ ਜਾਣਦੇ, ਇਹਨਾਂ ਨੇ ਇੱਥੋਂ ਇਲਾਜ ਕਰਵਾਇਆ ਵੀ ਇਹਨਾਂ ਦਾ ਕਿਵੇਂ ਰਿਹਾ। ਹਾਂਜੀ।
ਹਾਂਜੀ, ਵਧੀਆ ਰਿਹਾ। ਹੁਣ ਤਾਂ ਕਾਫੀ ਫਰਕ ਪੈ ਗਿਆ ਤੇ ਪਿੰਪਲ ਵਗੈਰਾ ਸਾਰੇ ਕੁਝ ਤੇ ਬਹੁਤ ਆਰਾਮ ਆ। 2-3 ਮਹੀਨੇ 'ਚ ਬਹੁਤ ਫਰਕ ਪੈ ਗਿਆ ਇਸ। ਹਾਂਜੀ।
ਤੇ ਫਿਰ ਤੁਸੀਂ ਪਹਿਲਾਂ ਵੀ ਕਿਤੇ ਇਲਾਜ ਕਰਵਾਇਆ ਜੀ?
ਹਾਂਜੀ, ਮੈਂ ਪਟਿਆਲਾ ਤੋਂ ਦਵਾਈ ਚਲਾਇਆ, ਉੱਥੋਂ ਵੀ ਨਹੀਂ ਫਰਕ ਪਿਆ। ਆਪਣਾ ਨਾਭੇ ਹਸਪੀਟਲ 'ਚ ਵੀ ਸਕਿਨ ਵਾਲੇ ਡਾਕਟਰ ਨੂੰ ਦਿਖਾਇਆ, ਉਸ ਤੋਂ ਵੀ ਨਹੀਂ ਫਰਕ ਪਿਆ। ਇਹਨਾਂ ਤੋਂ ਦਿਖਾਇਆ, ਫਿਰ ਕਾਫੀ ਜ਼ਿਆਦਾ ਫਰਕ ਪਿਆ।
ਠੀਕ ਹੈ ਜੀ। ਤੁਹਾਨੂੰ ਇੱਥੇ ਆਉਣ ਲਈ ਕਿਹਨਾਂ ਨੇ ਰეკਮੈਂਡ, ਕਿਹਨਾਂ ਦੀ ਸਲਾਹ ਲਈ ਸੀ ਤੁਸੀਂ ਜੀ?
ਸਲਾਹ ਨਹੀਂ ਲਈ, ਮੈਂ ਰੋਜ਼ ਸਲੂਨ ਜਾਂਦੀ ਹਾਂ ਨਾ, ਮੈਨੂੰ ਬੋਰਡ ਤੋਂ ਪਤਾ ਲੱਗਿਆ, ਬੋਰਡ ਦੇਖ ਕੇ ਫੇਰ ਆਈ ਮੈਂ। ਕਿਸੇ ਤੋਂ ਸਲਾਹ ਨਹੀਂ ਲਈ ਮੈਂ।
ਆਂਟੀ ਜੀ ਨੇ ਤਾਂ ਇੱਥੋਂ ਇਲਾਜ ਕਰਵਾ ਲਿਆ, ਜੇ ਤੁਸੀਂ ਵੀ ਆਪਣਾ ਇਲਾਜ ਕਰਵਾਉਣਾ ਆ, ਤੁਸੀਂ ਡਾਕਟਰ ਸਾਹਿਬ ਨਾਲ ਗੱਲ ਕਰ ਸਕਦੇ ਹੋ ਤੇ ਆਪਣਾ ਇਲਾਜ ਕਰਵਾ ਸਕਦੇ ਹੋ। ਤੇ ਡਾਕਟਰ ਸਾਹਿਬ, ਆਪਣੇ ਐਡਰੈਸ ਦੀ ਵੀ ਦੱਸ ਦਿਓ ਲੋਕਾਂ ਨੂੰ ਜੀ।
ਐਡਰੈਸ ਬਿਲਕੁਲ ਆਸਾਨ ਹੈ ਜੀ। ਜਿਹੜਾ ਨਾਭੇ ਸਰਕਾਰੀ ਹਸਪੀਟਲ ਹੈ, ਸਿਵਲ ਹਸਪੀਟਲ, ਉਹਦੀ ਬੈਕ ਸਾਈਡ ਤੇ ਛੋਟਾ ਗੇਟ ਹੈ ਜੀ, ਉਹਦੇ ਬਿਲਕੁਲ ਸਾਹਮਣੇ ਆਪਣਾ ਕਲੀਨਿਕ ਹੈ ਜੀ।
ਜੀ, ਬਾਕੀ ਸਕਰੀਨ ਦੇ ਉੱਪਰ ਤੁਹਾਨੂੰ ਮੈਂ ਡਾਕਟਰ ਸਾਹਿਬ ਦਾ ਨੰਬਰ ਦੇ ਰਿਹਾ, ਤੁਸੀਂ ਇਹਨਾਂ ਨਾਲ ਗੱਲ ਕਰਕੇ ਆਪਣੀ ਅਪਾਇੰਟਮੈਂਟ ਲੈ ਸਕਦੇ ਹੋ।